ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਤੁਹਾਨੂੰ ਸਟ੍ਰੇਟ ਸਲਵਾਰ ਬਣਾਉਣੀ ਦੱਸਾਂਗੇ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਸਲਵਾਰ ਦਾ ਪੌਂਚਾ ਰੈਡੀ ਕਰਨਾਗਾ। ਪੌਂਚੇ ਤੇ ਆਪਾਂ ਬੁਕਰਮ ਤੇ ਕੱਪੜਾ ਲਗਾਉਣ ਤੋਂ ਬਾਅਦ ਉਹਨੂੰ ਦੋਵੇਂ ਪਾਸਿਓਂ ਸਿਲਾਈ ਮਾਰ ਕੇ ਫੋਲਡ ਕੀਤਾਗਾ ਕੱਪੜੇ ਨੂੰ। ਆ ਦੇਖੋ ਜੀ, ਇਹ ਪੱਟੀ ਜੀ ਆਪਣੀ ਇਦਾਂ ਬੁਕਰਮ ਵਾਲੀ ਬਣਾ ਕੇ ਰੱਖੀ ਹੋਈ ਸੀ, ਦੋਵੇਂ ਪਾਸਿਓਂ ਹੀ ਆਪਾਂ ਫੋਲਡ ਕੀਤੀ ਹੈਗੀ। ਫੋਲਡ ਕਰਨ ਤੋਂ ਬਾਅਦ ਇਹਨੂੰ ਸਲਵਾਰ ਦੇ ਸਿੱਧੇ ਪਾਸੇ ਧਰ ਕੇ ਉੱਪਰ ਐਦਾਂ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਜੀ ਹੌਲੀ ਹੌਲੀ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਟਾਈਮ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾਗਾ ਵੀ ਕੱਪੜਾ ਅੱਧਾ ਅੱਧਾ ਇੰਚ, ਮਤਲਬ ਕਿ ਇੱਕ ਸਾਰੀ ਇੱਕ ਸਾਰੀ ਹੋਵੇ ਜਿਹਦੇ ਉੱਪਰ ਆਪਾਂ ਸਿਲਾਈ ਲਗਾਈਏ, ਵੱਧ ਘੱਟ ਨਾ ਹੋਵੇ। ਇਸ ਤਰ੍ਹਾਂ ਦੀ ਸਿਲਾਈ ਲਗਾਉਣ ਤੋਂ ਬਾਅਦ ਐਕਸਟਰਾ ਕੱਪੜੇ ਦੀ ਕਰ ਦੇਣੀ ਹੈਗੀ ਆਪਾਂ ਕਟਿੰਗ। ਇਸ ਤਰ੍ਹਾਂ ਜੀ ਕਟਿੰਗ ਕਰਨ ਤੋਂ ਬਾਅਦ ਦੇਖੋ ਤੁਸੀਂ, ਬਹੁਤ ਹੀ ਸਫਾਈ ਦੇ ਨਾਲ ਆਪਣਾ ਪੌਂਚਾ ਜੜਿਆ ਗਿਆ। ਇਸ ਤਰ੍ਹਾਂ ਪੌਂਚਾ ਜੜਨ ਦੇ ਨਾਲ ਜਦੋਂ ਆਪਾਂ ਪੌਂਚਾ ਬਣਾਉਣੇ ਆ ਜੀ, ਕਦੇ ਵੀ ਮਤਲਬ ਕਿ ਪੌਂਚੇ 'ਚ ਵਲ ਨਹੀਂ ਪੈਂਦੇ ਹੈਗੇ। ਹੁਣ ਆਪਾਂ ਸਭ ਤੋਂ ਪਹਿਲਾਂ ਜੀ ਉੱਪਰ ਨਹੀਂ ਸਿਲਾਈ ਲਗਾਉਣੀ, ਨੀਚੇ ਸਿਲਾਈ ਲਗਾਉਣੀ ਹੈਗੀ। ਤੁਸੀਂ ਇਹਨੂੰ ਪੌਂਚੇ ਨੂੰ ਜੜਨ ਤੋਂ ਬਾਅਦ ਇਸ ਉੱਪਰ ਪ੍ਰੈਸ ਵੀ ਕਰ ਸਕਦੇ ਹੋ। ਪ੍ਰੈਸ ਕਰਨ ਦੇ ਨਾਲ ਹੋਰ ਵੀ ਜ਼ਿਆਦਾ ਸਫਾਈ ਆ ਜਾਂਦੀ ਹੈਗੀ। ਇਸ ਤਰ੍ਹਾਂ ਜੀ ਹੁਣ ਆਪਾਂ ਨੀਚੇ ਵਾਲੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਪਹਿਲਾਂ ਆਪਾਂ ਨੂੰ ਉੱਪਰ ਸਿਲਾਈ ਨਹੀਂ, ਪਹਿਲਾਂ ਆਪਾਂ ਨੂੰ ਨੀਚੇ ਸਿਲਾਈ ਲਗਾਉਣੀ ਚਾਹੀਦੀ ਹੈ ਜੀ। ਇਸ ਤਰ੍ਹਾਂ ਜੀ ਨੀਚੇ ਸਿਲਾਈ ਲਗਾਉਣ ਤੋਂ ਬਾਅਦ ਹੌਲੀ ਹੌਲੀ ਲਗਾ ਲੈਣੀ ਆਪਾਂ ਸਿਲਾਈ। ਇਸ ਸਲਵਾਰ ਦੀ ਜੀ ਪਹਿਲਾਂ ਆਪਾਂ ਕਟਿੰਗ ਦੀ ਵੀਡੀਓ ਵੀ ਪਾਈ ਹੋਈ ਹੈ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ, ਤੁਸੀਂ ਜੇ ਚਾਹੋ ਤਾਂ ਕਟਿੰਗ ਦੀ ਵੀਡੀਓ ਦੇਖਣੀ ਹੈਗੀ ਤਾਂ ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਕਟਿੰਗ ਦੀ ਵੀਡੀਓ ਵੀ ਦੇਖ ਸਕਦੇ ਹੋਗੇ। ਇਸ ਤੋਂ ਬਾਅਦ ਜੀ ਆਪਾਂ ਜਿਹੜੀ ਆਪਣੀ ਸਿਲਾਈ ਹੈ ਇਸ ਨੂੰ ਉੱਪਰ ਨੂੰ ਲੈ ਆਉਣਾਗਾ। ਆ ਦੇਖੋ, ਇਹ ਸਿਲਾਈ ਲੱਗ ਗਈ। ਇਸ ਤਰ੍ਹਾਂ ਹੀ ਜੀ ਧਾਗਾ ਕਟਿੰਗ ਨਹੀਂ ਕਰਨਾ ਹੈਗਾ, ਇਦਾਂ ਉੱਪਰ ਨੂੰ ਲਿਆ ਕੇ ਹੁਣ ਉੱਪਰ ਵਾਲੀ ਸਿਲਾਈ ਲਗਾ ਲੈਣੀ ਹੈਗੀ। ਦੇਖੋ ਜੀ, ਆਪਾਂ ਤੇ ਪੌਂਚਾ ਰੈਡੀ ਕਰਨਾ ਲੈਸ ਲਗਾ ਕੇ। ਜੇ ਤੁਸੀਂ ਪੌਂਚਾ ਵੈਸੇ ਵੀ ਸਕਰੋਲ ਬਣਾ ਕੇ ਤਿਆਰ ਕਰਨਾਗਾ ਤਾਂ ਵੀ ਤੁਸੀਂ ਸਿਲਾਈ ਇੱਕ ਉੱਪਰ ਇੱਕ ਨੀਚੇ ਲਗਾਉਣ ਤੋਂ ਬਾਅਦ ਰੈਡੀ ਕਰਨਾ। ਜਿਹੜਾ ਵਿੱਚ ਸੈਂਟਰ 'ਚ ਡਿਜ਼ਾਈਨ ਪਾਉਣਾ, ਸਕਰੋਲ ਬਣਾਉਣੇ ਆ ਜਾਂ ਕੋਈ ਹੋਰ ਡਿਜ਼ਾਈਨ ਬਣਾਉਣਾ, ਤਾਂ ਉਹ ਸਭ ਤੋਂ ਪਹਿਲਾਂ ਉੱਪਰ ਸਿਲਾਈ ਲਗਾਉਣੀ, ਨੀਚੇ ਸਿਲਾਈ ਲਗਾਉਣੀ ਆ, ਫਿਰ ਤੁਸੀਂ ਉੱਪਰ ਸਿਲਾਈ ਲਗਾਉਣੀ ਆ, ਫਿਰ ਵਿੱਚੋਂ ਪੌਂਚਾ ਰੈਡੀ ਕਰਨਾ ਜੀ। ਆ ਦੇਖੋ ਜੀ, ਬਹੁਤ ਹੀ ਸਫਾਈ ਦੇ ਨਾਲ ਆਪਣੀ ਸਿਲਾਈ ਵੱਜੀ ਆ, ਕੋਈ ਵੀ ਵਲ ਨਹੀਂ ਪਏ ਹੈਗੇ। ਆਪਾਂ ਨੂੰ ਪੌਂਚਾ ਹਮੇਸ਼ਾ ਇਸ ਤਰ੍ਹਾਂ ਹੀ ਜੜਨਾ ਚਾਹੀਦਾ ਗਾ। ਇਸ ਤਰ੍ਹਾਂ ਪੌਂਚਾ ਜੜਨ ਦੇ ਨਾਲ ਬਿਲਕੁਲ ਵੀ ਵਲ ਨਹੀਂ ਪੈਂਦੇ। ਆਹ ਵਾਲੀ ਲੈਸ ਜੀ ਜਿਹੜੀ ਵੀਡੀਓ 'ਚ ਆਪਾਂ ਕਟਿੰਗ ਕੀਤੀ ਸੀ ਸਲਵਾਰ ਦੀ, ਤੁਹਾਨੂੰ ਦਿਖਾਈ ਸੀ, ਇਹ ਜੁਆਇੰਟ ਸੀਗੀ। ਆਪਾਂ ਕੈਂਚੀ ਦੇ ਨਾਲ ਇਹਨੂੰ ਜੀ ਮਤਲਬ ਕਿ ਫੁੱਲ ਕੱਟ ਕੇ ਅਲੱਗ ਕਰ ਲਏ। ਐਦਾਂ ਜੀ ਇਹਨੂੰ ਪੀਸ ਬਣਾ ਲਏ, ਇਹਦੇ ਫਲਾਵਰਸ ਕੱਟ ਲਏ। ਕੱਟਣ ਤੋਂ ਬਾਅਦ ਜੀ ਆਪਾਂ ਇਹਨੂੰ ਇਸ ਤਰ੍ਹਾਂ ਜੀ ਇੱਕ ਪੌਂਚੇ ਤੇ ਪੰਜ ਫੁੱਲ ਲਗਾਏ ਨੇ ਜੀ ਆਪਾਂ।
ਇਹ ਵਾਈਟ ਕਲਰ ਦੀ ਲੈਸ ਸੀਗੀ ਜੀ। ਇਹਨੂੰ ਜੀ ਆਪਾਂ ਸੂਈ ਧਾਗੇ ਦੇ ਨਾਲ ਮੂਰੀਆਂ ਤੇ ਅਟੈਚ ਕਰਨਾ ਪੌਂਚਿਆਂ ਤੇ, ਕਿਉਂਕਿ ਪਹਿਲਾਂ ਮੈਂ ਮਸ਼ੀਨ ਦੇ ਨਾਲ ਇੱਕ ਫੁੱਲ ਲਗਾ ਕੇ ਦੇਖਿਆ ਸੀ, ਮਸ਼ੀਨ ਦੇ ਨਾਲ ਜੀ ਸੂਈ ਟੁੱਟ ਗਈ ਸੀਗੀ। ਉਸ ਤੋਂ ਬਾਅਦ ਜੀ ਮੈਂ ਸਾਰੇ ਫੁੱਲ ਸੂਈ ਧਾਗੇ ਦੇ ਨਾਲ ਹੀ ਲਾਏ ਨੇ। ਇਸ ਤਰ੍ਹਾਂ ਜੀ ਸੂਈ ਧਾਗੇ ਦੇ ਨਾਲ ਮਿਹਨਤ ਜ਼ਰੂਰ ਥੋੜ੍ਹੀ ਜਿਹੀ ਜ਼ਿਆਦਾ ਆਈ ਆ, ਮਤਲਬ ਕਿ ਪਰ ਲੱਗ ਬਹੁਤ ਸੋਹਣੇ ਗਏ। ਹੁਣ ਜੀ ਦੋ ਦੋ ਇੰਚ ਕੱਪੜਾ ਛੱਡ ਕੇ ਆਪਾਂ ਨਾ ਦੋ ਦੋ ਇੰਚ ਦਾ ਫਾਸਲਾ ਛੱਡ ਕੇ ਆਪਾਂ ਨਿਸ਼ਾਨੀਆਂ ਲਾ ਲੈਣੀਆਂ ਨੇ। ਆਪਾਂ ਵਾਈਟ ਚਾਕ ਤਾਂ ਯੂਜ਼ ਕੀਤਾ ਕਿਉਂਕਿ ਜੀ ਸਲਵਾਰ ਦਾ ਵਾਈਟ ਕਲਰ ਆਗਾ। ਜੇ ਆਪਾਂ ਡਾਰਕ ਕਲਰ ਕਲਰ ਯੂਜ਼ ਕਰਾਂਗੇ ਤਾਂ ਉਹ ਕਲਰ ਮਤਲਬ ਕਿ ਜ਼ਿਆਦਾ ਦਿਖੂਗਾ। ਹੁਣ ਜੀ ਆਪਾਂ ਇੱਦਾਂ ਪਿੰਟੈਕਸ ਰੈਡੀ ਕਰਨੇ ਸੀਗੇ। ਪ੍ਰੈਸ ਦੀ ਹੈਲਪ ਦੇ ਨਾਲ ਆਪਾਂ ਪਹਿਲਾਂ ਕਰੀਜ਼ ਬਣਾਈ ਸੀਗੀ। ਕਰੀਜ਼ ਬਣਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਹੈਗੀ। ਜੇ ਤੁਸੀਂ ਵੀ ਸਲਵਾਰ ਤੇ ਪਿੰਟੈਕਸ ਬਣਾ ਕੇ ਰੈਡੀ ਕਰਨਾ ਚਾਹੁੰਦੇ ਹੋਗੇ ਤਾਂ ਜਦੋਂ ਇਹਦੀ ਕਟਿੰਗ ਕਰਨੀ ਆ ਤਾਂ ਆਪਾਂ ਨੂੰ ਦੋ ਇੰਚ ਐਕਸਟਰਾ ਕਟਿੰਗ ਕਰਨੀ ਚਾਹੀਦੀ ਹੈਗੀ। ਜੇ ਤੁਸੀਂ ਜ਼ਿਆਦਾ ਬਣਾਉਣੇ ਨੇ, ਕਿਉਂਕਿ ਮੈਂ ਤਿੰਨ ਬਣਾਏ ਨੇ, ਜੇ ਤੁਸੀਂ ਇਸ ਤੋਂ ਜ਼ਿਆਦਾ ਬਣਾਉਣੇ ਆ ਤਾਂ ਤੁਸੀਂ ਜ਼ਿਆਦਾ ਕਟਿੰਗ ਕਰ ਲਓ, ਕਿਉਂਕਿ ਇੱਕ ਪਿੰਟੈਕਸ ਦੇ ਵਿੱਚ ਅੱਧਾ ਇੰਚ ਕੱਪੜਾ ਆ ਜਾਂਦਾ ਗਾ ਜੀ। ਅੱਧੇ ਇੰਚ ਤੋਂ ਵੀ ਜ਼ਿਆਦਾ ਆ ਜਾਂਦਾ ਹੋਊਗਾ ਜੀ। ਅੱਧਾ ਇੰਚ ਕੱਪੜਾ ਤਾਂ ਆਉਂਦਾ ਹੀ ਆਉਂਦਾ ਹੈਗਾ। ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ, ਉਹਦੇ ਵਿੱਚ ਇਹ ਡਿਜ਼ਾਈਨ ਰੈਡੀ ਕਰਨਾ, ਤਾਂ ਆਪਾਂ ਨੂੰ ਦੋ ਇੰਚ ਸਲਵਾਰ ਦਾ ਕੱਪੜਾ, ਸਲਵਾਰ ਦੀ ਕਟਿੰਗ ਐਕਸਟਰਾ ਕਰਨੀ ਚਾਹੀਦੀ ਹੈਗੀ। ਆਪਣੀ ਇਸ ਸਲਵਾਰ ਦੀ ਕਟਿੰਗ ਦੀ ਵੀਡੀਓ ਵੀ ਚੈਨਲ ਤੇ ਪਾਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਾਂ ਕਟਿੰਗ ਸਟ੍ਰੇਟ ਸਲਵਾਰ ਦੀ ਕੀਤੀ ਸੀਗੀ ਜੀ। ਆਪਾਂ ਸਟ੍ਰੇਟ ਸਲਵਾਰ ਰੈਡੀ ਕਰਨੀ ਹੈਗੀ। ਪੌਂਚਿਆਂ ਤੇ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਸੀਗੀ ਜੀ, ਫੁੱਲ ਵਗੈਰਾ ਸੂਈ ਨਾਲ ਲਾਉਣੇ ਸੀ, ਤਾਂ ਕਰਕੇ ਆਪਾਂ ਪਹਿਲਾਂ ਪੌਂਚੇ ਰੈਡੀ ਕਰਨੇ ਨੇ। ਪੌਂਚਿਆਂ ਤੋਂ ਬਾਅਦ ਜੀ ਆਪਾਂ ਵਲ ਵਗੈਰਾ, ਬੈਲਟ ਕਿੱਦਾਂ ਬਣਾਉਣੀ ਹੈਗੀ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਆਹ ਦੇਖੋ ਜੀ, ਆਪਣੀ ਪ੍ਰੈਸ ਦੇ ਨਾਲ ਕਰੀਜ਼ ਬਣਾਈ ਹੋਈ ਹੈਗੀ। ਜਿੱਥੇ ਜਿੱਥੇ ਕਰੀਜ਼ ਆ ਉੱਥੋਂ ਉੱਥੋਂ ਹੀ ਆਪਾਂ ਕੱਪੜਾ ਫੋਲਡ ਕਰਕੇ ਉਸ ਦੇ ਉੱਪਰ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਹਲਕੇ ਜਿਹੇ ਡਿਜ਼ਾਈਨ ਬਣਾ ਕੇ ਆਪਣੇ ਸਿੰਪਲ ਜਿਹੇ ਤੇ ਸਸਤੇ ਜਿਹੇ ਸੂਟਾਂ ਨੂੰ ਬਹੁਤ ਹੀ ਪਿਆਰੀ ਤੇ ਡਿਜ਼ਾਈਨਰ ਲੁੱਕ ਦੇ ਸਕਦੇ ਆਂਗੇ। ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਜ਼ਿਆਦਾ ਆਉਂਦੀ ਹੈਗੀ, ਪਰ ਆਪਣੇ ਸੂਟ ਬਹੁਤ ਹੀ ਸੋਹਣੇ ਤੇ ਪਿਆਰੇ ਲੱਗਣ ਲੱਗ ਜਾਂਦੇ ਨੇ। ਅੱਜ ਕੱਲ੍ਹ ਜੀ ਵਾਈਟ ਸਲਵਾਰਾਂ ਦਾ ਅਤੇ ਉਹਨਾਂ ਉੱਪਰ ਇੱਦਾਂ ਪਿੰਟੈਕਸ ਬਣਾ ਕੇ ਲੈਸ ਵਗੈਰਾ ਲਾ ਕੇ ਤਿਆਰ ਕਰਨ ਦਾ ਬਹੁਤ ਹੀ ਜ਼ਿਆਦਾ ਟਰੈਂਡ ਚੱਲ ਰਿਹਾ ਹੈਗਾ। ਵਾਈਟ ਸਲਵਾਰ ਦੇ ਨਾਲ ਆਪਾਂ ਕੋਈ ਵੀ ਡਾਰਕ ਕਲਰ ਦਾ ਕੁੜਤੀ ਆਪਾਂ ਤਿਆਰ ਕਰਕੇ ਪਾ ਸਕਦੇ ਹਾਂ ਜੀ। ਹੁਣ ਜੀ ਆਪਾਂ ਬੈਲਟ ਰੈਡੀ ਕਰਾਂਗੇ। ਤੇਈ ਇੰਚ ਦੀ ਆਪਣੀ ਬੈਲਟ ਦੀ ਚੌੜਾਈ ਸੀਗੀ। ਆਪਾਂ ਦੋਵੇਂ ਪਾਸੇ ਬੈਲਟ ਦੇ ਸਿਲਾਈ ਲਗਾ ਲੈਣੀ ਹੈਗੀ। ਜਿੱਧਰ ਆਪਾਂ ਨੇਫਾ ਬਣਾਉਣਾ ਜੀ, ਉੱਧਰ ਆਪਾਂ ਦੋ ਇੰਚ ਉੱਪਰ ਕੱਪੜਾ ਛੱਡ ਦੇਣਾ ਗਾ।
ਹੁਣ ਜੀ ਆਪਾਂ ਤੁਹਾਨੂੰ ਨੇਫਾ, ਮਤਲਬ ਕਿ ਨੇਫਾ ਬਣਾਉਣਾ ਤੇ ਚਿੜੀ ਬਣਾਉਣੀ ਦੱਸਾਂਗੇ ਵੀ ਚਿੜੀ ਕਿੱਦਾਂ ਬਣਾਉਣੀ ਆ, ਨੇਫਾ ਕਿੱਦਾਂ ਬਣਾਉਣਾ। ਆਹ ਦੇਖੋ ਜੀ, ਕੱਪੜੇ ਨੂੰ ਇੱਧਰਲੇ ਪਾਸੇ ਨੂੰ ਫੋਲਡ ਕਰਕੇ ਆਪਾਂ ਸਿਲਾਈ ਲਗਾ ਲੈਣੀ ਹੈਗੀ। ਹੁਣ ਆਪਾਂ ਜੀ ਚਿੜੀ ਬਣਾਉਣੇ ਹੈਗੇ ਇਸ ਤਰ੍ਹਾਂ। ਆਹ ਦੇਖੋ, ਇੱਕ ਦੋਵੇਂ ਕੱਪੜੇ ਇੱਧਰਲਾ ਇੱਧਰ ਨੂੰ ਕਰ ਲਿਆ, ਉੱਧਰਲਾ ਉੱਧਰ ਨੂੰ ਕਰ ਲਿਆ ਤੇ ਆਪਾਂ ਇੱਦਾਂ ਵਿੱਚ ਨੂੰ ਫੋਲਡ ਕਰਕੇ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਚਿੜੀ ਬਣਾਉਣ ਦੇ ਨਾਲ ਜੀ ਮਤਲਬ ਕਿ ਬਹੁਤ ਹੀ ਆਪਣੀ ਬੈਲਟ ਦੇ ਵਿੱਚ ਫਿਨਿਸ਼ਿੰਗ ਬਹੁਤ ਹੀ ਵਧੀਆ ਸਫਾਈ ਆਉਂਦੀ ਹੈਗੀ। ਹੁਣ ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰਲੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਇਹ ਵੀ ਕੱਪੜਾ ਜੀ ਵਿੱਚ ਨੂੰ ਫੋਲਡ ਕਰ ਲੈਣਾਗਾ। ਇਸ ਤਰ੍ਹਾਂ ਜੀ ਕੱਪੜਾ ਫੋਲਡ ਕਰਕੇ ਬਣਾਉਣ ਦੇ ਨਾਲ ਆਪਣੇ ਕੱਪੜੇ ਦੇ ਧਾਗੇ ਵਗੈਰਾ ਨਹੀਂ ਨਿਕਲਦੇ ਹੈਗੇ। ਇਸ ਤਰ੍ਹਾਂ ਜੀ ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਧਾਗੇ ਦੀ ਕਰ ਦੇਣੀ ਹੈਗੀ ਕਟਿੰਗ। ਹੁਣ ਜੀ ਆਪਾਂ ਅੱਧਾ ਅੱਧਾ ਇੰਚ ਦੇਖੋ ਨੀਚੇ ਨੂੰ ਕੱਪੜਾ ਫੋਲਡ ਕੀਤਾ ਗਾ, ਦੋ ਦੋ ਇੰਚ ਦਾ ਆਪਾਂ ਨੇਫਾ ਵਿੱਚ ਨੂੰ ਮੋੜਿਆ ਗਾ। ਸਾਢੇ ਸੱਤ ਇੰਚ ਦੀ ਜੀ ਆਪਾਂ ਬੈਲਟ ਰੈਡੀ ਮਤਲਬ ਕਿ ਕਟਿੰਗ ਕੀਤੀ ਸੀਗੀ। ਇਹ ਬਣ ਕੇ ਜੀ ਚਾਰ ਸਾਢੇ ਚਾਰ ਇੰਚ ਦੀ ਰਹਿ ਜਾਣੀ ਹੈਗੀ, ਨੀਚੇ ਵੀ ਅੱਧੇ ਇੰਚ ਦੀ ਸਿਲਾਈ ਲੱਗੂਗੀ। ਐਦਾਂ ਜੀ ਆਪਾਂ ਕੱਪੜਾ ਫੋਲਡ ਕਰੀ ਜਾਣਾਗਾ ਤੇ ਸਿਲਾਈ ਲਗਾਈ ਜਾਣੀ ਹੈਗੀ। ਵਿੱਚ ਨੂੰ ਨੇਫੇ ਦੇ ਜ਼ਿਆਦਾ ਕੱਪੜਾ ਨਹੀਂ ਫੋਲਡ ਕਰਨਾ ਚਾਹੀਦਾ, ਬਿਲਕੁਲ ਅੱਧਾ ਕੁ ਇੰਚ ਹੀ ਕਰਨਾ ਚਾਹੀਦਾ, ਨਹੀਂ ਜਦੋਂ ਆਪਾਂ ਨਾ ਨਾਲਾ ਪਾਉਣੇ ਆਂਗੇ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ। ਇਸ ਤਰ੍ਹਾਂ ਜੀ ਵਿੱਚ ਜ਼ਿਆਦਾ ਕੱਪੜਾ ਨਹੀਂ ਦੇਣਾ ਚਾਹੀਦਾ ਨੇਫੇ ਦੇ। ਆ ਲਓ ਜੀ, ਆਪਣੀ ਬੈਲਟ ਬਣ ਕੇ ਹੋ ਗਈ ਰੈਡੀ। ਹੁਣ ਆਪਾਂ ਤੁਹਾਨੂੰ ਵਲ ਦੱਸਾਂਗੇ ਵੀ ਸਲਵਾਰ ਦੇ ਸਟ੍ਰੇਟ ਸਲਵਾਰ ਦੇ ਵਲ ਕਿੰਨੇ ਇੰਚ ਦੇ ਵਿੱਚ ਵਿੱਚ ਪਾਉਣੇ ਚਾਹੀਦੇ ਨੇ, ਕਿਉਂਕਿ ਸਟ੍ਰੇਟ ਸਲਵਾਰ ਦਾ ਮਤਲਬ ਹੁੰਦਾ ਵੀ ਸਲਵਾਰ ਦੀ ਜਿਹੜੀ ਮੇਨ ਸੈਂਟਰ ਵਾਲੀ ਕਰੀਜ਼ ਹੁੰਦੀ ਹੈ ਨਾ ਆਪਣੀ, ਉਹ ਬਿਲਕੁਲ ਸਿੱਧੀ ਰਹੇ। ਜੇ ਉਹ ਸਿੱਧੀ ਰਹੂਗੀ ਤਾਂ ਆਪਣੀ ਸਲਵਾਰ ਸਹੀ ਹੋਊਗੀ। ਆਹ ਦੇਖੋ ਜੀ, ਆਪਣੀ ਬੈਲਟ ਆ ਗਈ ਆ, ਬੈਲਟ ਦਾ ਪਿਛਲਾ ਹਿੱਸਾ ਆਹ ਗਾ, ਬੈਲਟ ਦਾ ਮੂਹਰਲਾ ਹਿੱਸਾ ਜੀ। ਆਹ ਆਪਾਂ ਪਿੱਛੇ ਦੋ ਵਲ ਪਾਏ ਹੋਏ ਨੇ, ਇਹ ਵਾਲਾ ਜੀ ਪਿਛਲੇ ਪਾਸੇ ਲੱਗੂਗੀ ਤੇ ਜਿਹੜੀ ਆਹ ਵਾਲੀ ਕਰੀਜ਼ ਹੁੰਦੀ ਹੈ ਜੀ, ਇਹ ਬਿਲਕੁਲ ਸੈਂਟਰ 'ਚ ਰਹਿਣੀ ਚਾਹੀਦੀ ਹੈ, ਫੇਰ ਆਪਣੀ ਜਿਹੜੀ ਸਟ੍ਰੇਟ ਸਲਵਾਰ ਆ ਗਈ ਉਹ ਸਹੀ ਬਣਦੀ ਹੈਗੀ। ਦੋਵੇਂ ਪਾਸੇ ਜੀ ਆਪਾਂ ਪੰਜ ਪੰਜ ਇੰਚ ਤੇ ਨਿਸ਼ਾਨੀ ਲਾਈ ਹੈਗੀ। ਪੰਜ ਪੰਜ ਇੰਚ ਦੇ ਵਿੱਚ ਆਪਣੇ ਵਲ ਰਹਿਣੇ ਚਾਹੀਦੇ ਨੇ। ਦੋਵਾਂ ਨੂੰ ਪਲੱਸ ਕਰਕੇ ਹੋ ਗਏ ਜੀ ਇਹ ਦਸ ਇੰਚ, ਪੰਜ ਇੰਚ ਇੱਧਰਲੇ ਪਾਸੇ, ਪੰਜ ਇੰਚ ਉੱਧਰਲੇ ਪਾਸੇ। ਜੇ ਇੰਨੇ ਹਿੱਸੇ ਦੇ ਵਿੱਚ ਵਿੱਚ ਆਪਣੇ ਵਲ ਰਹਿਣਗੇ ਤਾਂ ਆਪਣੀ ਸਟ੍ਰੇਟ ਸਲਵਾਰ ਬਿਲਕੁਲ ਸਹੀ ਰਹੂਗੀ, ਨਾ ਤਾਂ ਆਪਣੀ ਸਲਵਾਰ ਦਾ ਪੌਂਚਾ ਘੁੰਮੇ ਤੇ ਨਾ ਹੀ ਵਲ ਇੱਧਰ ਉੱਧਰ ਹੋਣ। ਜਿਹੜੀ ਸੈਂਟਰ ਵਾਲੀ ਕਰੀਜ਼ ਹੁੰਦੀ ਆ ਨਾ ਪੌਂਚੇ ਵਾਲੀ, ਉਹ ਬਿਲਕੁਲ ਸਿੱਧੀ ਰਹੂਗੀ। ਆਹ ਦੇਖੋ ਜੀ, ਆਹ ਉਧਰਲਾ ਜੀ ਉਹ ਮੂਹਰਲਾ ਹਿੱਸਾ ਸੀ, ਆਹ ਪਿਛਲਾ ਹਿੱਸਾ ਹੈਗਾ ਬੈਲਟ ਦਾ, ਤੇ ਆਹ ਨੀਚੇ ਵਾਲੇ ਘੇਰੇ ਦਾ ਪਿਛਲਾ ਹਿੱਸਾ। ਇਹਦੇ ਵਿੱਚ ਆਪਣੇ ਦੋ ਵਲ ਪਾਏ ਹੋਏ ਨੇ। ਇਹਨੂੰ ਆਪਾਂ ਇੱਦਾਂ ਆਸਣ ਵਾਲੀ ਸਿਲਾਈ ਨੂੰ ਬੈਲਟ ਵਾਲੀ ਪਿਛਲੀ ਸਿਉਣ ਵਾਲੀ ਸਿਲਾਈ ਦੇ ਨਾਲ ਜੋੜ ਕੇ ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ। ਬੈਲਟ ਨੀਚੇ ਰੱਖਣੀ ਹੈਗੀ ਤੇ ਸਲਵਾਰ ਵਾਲਾ ਕੱਪੜਾ ਆਪਾਂ ਉੱਪਰ ਰੱਖਣਾ ਗਾ। ਆਪਾਂ ਜੀ ਵਲ ਦੋ ਤਰੀਕਿਆਂ 'ਚ ਪੈ ਜਾਂਦੇ ਨੇ। ਵਲ ਪਹਿਲਾਂ ਪਾ ਕੇ, ਪਹਿਲਾਂ ਵਲ ਪਾ ਕੇ ਮਤਲਬ ਵਲ ਤਿਆਰ ਕਰਕੇ ਬੈਲਟ ਤਿਆਰ ਕਰਕੇ ਫਿਰ ਵੀ ਅਟੈਚ ਹੋ ਜਾਂਦੀ ਹੈ ਬੈਲਟ। ਤੇ ਅੱਜ ਮੈਂ ਤੁਹਾਨੂੰ ਇੱਕ ਹੀ ਸਿਲਾਈ ਦੇ ਵਿੱਚ ਵਲ ਪਾਉਣੇ ਦੱਸਾਂਗੀ ਵੀ ਵਲ ਵੀ ਨਾਲ ਹੀ ਪੈ ਜਾਣਗੇ ਤੇ ਬੈਲਟ ਵਾਲੀ ਸਿਲਾਈ ਵੀ ਨਾਲ ਹੀ ਲੱਗ ਜੂਗੀ। ਆਹ ਦੇਖੋ ਜੀ, ਜਿੱਥੇ ਆਪਣੀ ਨਿਸ਼ਾਨੀ ਲਾਈ ਹੋਈ ਸੀ, ਇੱਥੋਂ ਆਪਾਂ ਪਹਿਲਾ ਵਲ ਸ਼ੁਰੂ ਕਰਨਾ ਪਾਉਣਾ। ਇੱਥੋਂ ਜੀ ਆਪਾਂ ਵਲ ਪਾਈ ਜਾਣੇ ਆਂਗੇ। ਜਦੋਂ ਆਪਾਂ ਸਿਲਾਈ ਕਰਦੇ ਹੁੰਦੇ ਆ ਜੀ, ਆਪਾਂ ਨੂੰ ਆਪਣੇ ਆਪ ਹਿਸਾਬ ਆ ਜਾਂਦਾ ਗਾ ਵੀ ਆਪਾਂ ਕਿੰਨਾ ਕੁ ਘੇਰਾ ਹੈਗਾ, ਆਪਾਂ ਕਿੰਨੇ ਕਿੰਨੇ ਕੁ ਇੰਚ ਦੇ ਵਲ ਪਾਉਣੇ ਨੇ। ਆਪਾਂ ਜਿਹੜਾ ਮਸ਼ੀਨ ਦਾ ਅੱਗੇ ਵਾਲਾ ਹਿੱਸਾ ਹੁੰਦਾ, ਇਹਦੇ ਹਿਸਾਬ ਨਾਲ ਵਲ ਪਾ ਲਵੇ। ਜੇ ਵੱਡਾ ਪਾਉਣਾ ਗਾ ਤਾਂ ਵੀ ਆਪਾਂ ਇੰਨੇ ਇੰਚ ਤੋਂ ਚੱਕਣਾ, ਜੇ ਆਪਾਂ ਛੋਟੇ ਪਾਉਣੇ ਆਂਗੇ ਤਾਂ ਆਪਾਂ ਇੰਨੇ ਇੰਚ ਦੇ ਚੱਕਣੇ ਆ। ਮਾੜਾ ਮੋਟਾ ਕੱਪੜਾ ਅੱਧਾ ਇੰਚ ਵੱਧ ਜਾਵੇ ਉਹ ਤਾਂ ਜੀ ਜਦੋਂ ਐਂਡ ਵਾਲਾ ਵਲ ਪਾਉਣੇ ਹੁੰਦੇ ਆ ਉਹਦੇ ਵਿੱਚ ਵਾਧ ਘਾਟ ਹੋ ਜਾਂਦੀ ਹੈਗੀ। ਐਦਾਂ ਵਲ ਪਾਉਣ ਦੇ ਨਾਲ ਹੀ ਬਹੁਤ ਹੀ ਸੌਖੇ ਤਰੀਕੇ 'ਚ ਤੇ ਬਹੁਤ ਹੀ ਘੱਟ ਸਮੇਂ 'ਚ ਵਲ ਪੈ ਜਾਂਦੇ ਨੇ, ਆਪਣੀ ਸਲਵਾਰ ਬਹੁਤ ਹੀ ਘੱਟ ਸਮੇਂ 'ਚ ਸਿਲਾਈ ਹੋ ਜਾਂਦੀ ਹੈਗੀ। ਇਸ ਤਰ੍ਹਾਂ ਜੀ ਵਲ ਪਾ ਲੈਣੇ ਨੇ ਆਪਣੇ ਸਾਰੇ ਜੀ। ਸਟ੍ਰੇਟ ਸਲਵਾਰ 'ਚ ਨੌ ਦਸ ਜਾਂ ਅੱਠ ਨੌ ਇੰਨੇ ਕੁ ਵਲ ਪੈਣਗੇ। ਆ ਜਿਹੜੀ ਹੁਣ ਆਸਣ ਵਾਲੀ ਸਿਲਾਈ ਹੈ ਜੀ, ਸਿਰਫ ਆਪਾਂ ਆਸਣ ਵਾਲੀ ਸਿਲਾਈ ਤੋਂ ਜਿਹੜੀ ਬੈਲਟ ਵਾਲੀ ਵਿਚਾਲਲੀ ਸਿਲਾਈ ਆ, ਆਸਣ ਵਾਲੀ ਸਿਲਾਈ ਆ, ਇੱਥੋਂ ਆਪਾਂ ਜੀ ਮਸ਼ੀਨ ਨੂੰ ਇੱਧਰ ਦੁਬਾਰਾ ਫੇਰ ਮੋੜ ਲਿਆਉਣਾ। ਸਿਲਾਈ ਆਪਾਂ ਇੱਥੋਂ ਜਿੱਥੋਂ ਲੈ ਕੇ ਆਂਦੀ ਆ ਉੱਥੋਂ ਹੀ ਡਬਲ ਕਰਕੇ ਆਪਾਂ ਬੈਕ ਚਲੇ ਜਾਣਾਗਾ। ਜਿੱਥੋਂ ਆਪਾਂ ਪਿਛਲੇ ਆਸਣ ਵਾਲੀ ਸਿਲਾਈ ਤੋਂ ਵਲ ਮਤਲਬ ਕਿ ਸਿਲਾਈ ਲਗਾਉਣੀ ਸ਼ੁਰੂ ਕੀਤੀ ਸੀ, ਉੱਥੇ ਹੀ ਆ ਗਏ। ਦੇਖੋ ਜੀ, ਹੁਣ ਆਪਾਂ ਐਸੇ ਤਰ੍ਹਾਂ ਹੀ ਦੂਜੇ ਪਾਸੇ ਨੂੰ ਚਲੇ ਜਾਣਾਗਾ ਤੇ ਜਿੱਥੇ ਨਿਸ਼ਾਨੀ ਲਗਾਈ ਸੀ ਉੱਥੋਂ ਫੇਰ ਆਪਾਂ ਵਲ ਪਾਉਣੇ ਸ਼ੁਰੂ ਕਰਨੇ ਨੇ। ਆ ਦੇਖੋ ਜੀ, ਆਪਾਂ ਉੱਥੇ ਤੱਕ ਪਹੁੰਚ ਗਏ ਜਿੱਥੇ ਆਪਾਂ ਨਿਸ਼ਾਨੀ ਲਾਈ ਸੀ। ਚਾਹੇ ਤਾਂ ਜੀ ਸਟ੍ਰੇਟ ਸਲਵਾਰ ਹੋਵੇ, ਚਾਹੇ ਆਪਣੀ ਹੈਵੀ ਸਲਵਾਰ ਪਟਿਆਲਾ ਸਲਵਾਰ ਹੋਵੇ, ਮਤਲਬ ਕਿ ਦੋਵੇਂ ਸਲਵਾਰਾਂ ਦੇ ਆਪਾਂ ਇਸ ਤਰੀਕੇ 'ਚ ਵਲ ਪਾ ਸਕਦੇ ਆਂਗੇ। ਇੱਧਰ ਵੀ ਜੀ ਆਪਾਂ ਉਸੇ ਤਰ੍ਹਾਂ ਹੀ ਵਲ ਪਾ ਲਏ। ਵਲ ਪਾਉਣ ਤੋਂ ਬਾਅਦ ਹੁਣ ਆਪਾਂ ਸਿਲਾਈ ਕਰ ਦਾਂਗੇ ਡਬਲ। ਇਹ ਵਾਲੀ ਸਿਲਾਈ ਡਬਲ ਕਰਨ ਤੋਂ ਬਾਅਦ ਆਪਾਂ ਨੂੰ ਸਲਵਾਰ ਨੂੰ ਸਿੱਧਾ ਕਰਕੇ ਵਲਾਂ ਦੇ ਉੱਪਰ ਇੱਕ ਟੌਪ ਸਟਿਚ ਵੀ ਜ਼ਰੂਰ ਲਗਾਉਣੀ ਚਾਹੀਦੀ ਹੈ ਜੀ। ਉਹ ਸਿਲਾਈ ਲੱਗੀ ਹੋਈ ਸੋਹਣੀ ਵੀ ਲੱਗਦੀ ਹੈਗੀ ਤੇ ਉਹਦੇ ਨਾਲ ਵਲਾਂ ਦੀ ਮਜ਼ਬੂਤੀ ਵੀ ਹੋ ਜਾਂਦੀ ਹੈਗੀ।
ਹੁਣ ਆਹ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਉਣੇ ਆ ਵੀ ਆਪਣੇ ਵਲ ਸਹੀ ਪਏ ਨੇ ਕਿ ਨਹੀਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਲਵਾਰ ਆਪਣੀ ਜੀ ਕਿੱਦਾਂ ਦੀ ਬਣੀ ਹੈਗੀ। ਆਪਾਂ ਧਾਗੇ ਦੀ ਕਰ ਲੈਣੀ ਆ ਕਟਿੰਗ। ਹੁਣ ਆਪਾਂ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਵਾਂਗੇ। ਆ ਦੇਖੋ ਜੀ, ਆਪਣੇ ਵਲ ਪੈ ਗਏ, ਬਹੁਤ ਹੀ ਸਫਾਈ ਦੇ ਨਾਲ ਪਏ ਨੇ। ਜਿੰਨੇ ਵਲ ਇੱਧਰ ਨੇ ਜੀ, ਉਨੇ ਵਲ ਉੱਧਰ ਨੇ। ਕੋਈ ਵੀ ਵਲ ਆਪਣਾ ਵਧਿਆ ਘਟਿਆ ਨਹੀਂ ਹੈਗਾ, ਪਰ ਜੇ ਕੋਈ ਇੱਕ ਵਲ ਵੱਧ ਘੱਟ ਵੀ ਜਾਵੇ ਤਾਂ ਕੋਈ ਖਾਸ ਗੱਲ ਨਹੀਂ ਜੀ, ਇੰਨਾ ਕੁ ਚੱਲਦਾ ਗਾ। ਆਪਣੇ ਵਲ ਪੈ ਗਏ। ਆ ਦੇਖੋ ਜੀ, ਸਾਰੇ ਵਲ ਪੈ ਗਏ। ਸਟੇਟ ਸਲਵਾਰ ਦੇ ਵਲ ਆਪਾਂ ਨੂੰ ਸਾਢੇ ਚਾਰ ਤੇ ਪੰਜ ਇੰਚ ਦੇ ਵਿੱਚ ਵਿੱਚ ਹੀ ਪਾਉਣੇ ਚਾਹੀਦੇ ਨੇ, ਫਿਰ ਜਿਹੜਾ ਆਪਣਾ ਸਲਵਾਰ ਦਾ ਪੌਂਚਾ ਉਹ ਘੁੰਮਦਾ ਨਹੀਂ ਹੈਗਾ, ਸਲਵਾਰ ਆਪਣੀ ਬਿਲਕੁਲ ਸਟ੍ਰੇਟ ਰਹਿੰਦੀ ਹੈਗੀ। ਹੁਣ ਆਹ ਦੇਖੋ ਜੀ, ਆਪਾਂ ਹੁਣ ਤੁਹਾਨੂੰ ਪਿਛਲੀ ਪੌਂਚੇ ਵਾਲੀ ਸਿਲਾਈ ਲਾ ਕੇ ਦਿਖਾਵਾਂਗੇ। ਜਦੋਂ ਨਾ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ, ਆਪਾਂ ਨੂੰ ਮਤਲਬ ਕਿ ਮਿਣਕੀ ਕਟਿੰਗ ਕਰਨੀ ਚਾਹੀਦੀ ਹੈਗੀ। ਜਿੰਨਾ ਆਪਾਂ ਪੌਂਚਾ ਰੱਖਣਾ, ਉਦੋਂ ਬਸ ਇੱਕ ਡੇਢ ਇੰਚੀ ਕੱਪੜਾ ਜ਼ਿਆਦਾ ਰੱਖਣਾ ਚਾਹੀਦਾ ਗਾ। ਨਹੀਂ ਨਾ ਜਦੋਂ ਆਪਾਂ ਸਿਲਾਈ ਲਗਾਉਣੇ ਆ ਪੌਂਚੇ ਵਾਲੀ ਤਾਂ ਪਿੱਛੇ ਝੋਲ ਪੈ ਜਾਂਦਾ। ਜੇ ਆਪਾਂ ਸਲਵਾਰ ਦੀ ਕਟਿੰਗ ਸਹੀ ਕਰਾਂਗੇ, ਐਕਸਟਰਾ ਕਟਿੰਗ ਨਹੀਂ ਕਰਾਂਗੇ ਕੱਪੜੇ ਦੀ, ਤਾਂ ਕਦੇ ਵੀ ਸਲਵਾਰ ਦੇ ਪਿਛਲੇ ਪਾਸੇ ਕਈ ਵਾਰੀ ਜੀ ਜਦੋਂ ਆਪਣੇ ਵਲਾਂ ਵਾਲੀ ਸਲਵਾਰ ਹੁੰਦੀ ਆ ਜ਼ਿਆਦਾ ਹੈਵੀ, ਤਾਂ ਉਹਦਾ ਕੋਈ ਵਲ ਬਹੁਤ ਹੀ ਡੂੰਘਾ ਹੁੰਦਾ ਨੀਚੇ ਵਾਲਾ। ਜੇ ਉਹਦੀ ਇਸ ਤਰ੍ਹਾਂ ਆਪਣੀ ਮਤਲਬ ਕਿ ਜਿੰਨੇ ਆਪਾਂ ਪੌਂਚੇ ਰੱਖਣੇ ਨੇ, ਉਦੋਂ ਇੱਕ ਡੇਢ ਇੰਚ ਐਕਸਟਰਾ ਰੱਖ ਕੇ ਹੀ ਆਪਾਂ ਨੂੰ ਕਟਿੰਗ ਕਰਨੀ ਚਾਹੀਦੀ ਆ, ਤਾਂ ਆਪਣੀ ਸਲਵਾਰ ਬਹੁਤ ਹੀ ਸੋਹਣੀ ਬਣਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਪਿਛਲੀ ਸਿਲਾਈ ਲਗਾ ਲੈਣੀ ਹੈਗੀ। ਪਿਛਲੀ ਸਿਲਾਈ ਦੀ ਸ਼ੇਪ ਆਪਾਂ ਕਿੱਦਾਂ ਬਣਾਈ ਸੀ, ਤੁਹਾਨੂੰ ਮੇਰੀ ਜੀ ਕਟਿੰਗ ਵਾਲੀ ਵੀਡੀਓ 'ਚ ਸਾਰਾ ਦੱਸਿਆ ਹੋਇਆ ਗਾ। ਜਿਨ੍ਹਾਂ ਨੇ ਕਟਿੰਗ ਵਾਲੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਚੈਨਲ ਤੇ ਵਿਜ਼ਿਟ ਕਰਕੇ ਕਟਿੰਗ ਵਾਲੀ ਵੀਡੀਓ ਵੀ ਦੇਖ ਲੈਣ। ਹੁਣ ਜੀ ਆਪਣਾ ਸਲਵਾਰ 'ਚੋਂ ਕੱਪੜਾ ਬਚਿਆ ਸੀਗਾ। ਹੁਣ ਆਪਾਂ ਜੀ ਇਹ ਕੱਪੜੇ ਦਾ ਜੀ ਆਪਾਂ ਅੱਜ ਤੁਹਾਨੂੰ ਨਾਲਾ ਵੀ ਬਣਾ ਕੇ ਦੱਸਾਂਗੇ ਵੀ ਕਿੱਦਾਂ ਬਣਦਾ ਗਾ, ਕਿਉਂਕਿ ਜਿਹੜਾ ਕੱਪੜਾ ਬਚਦਾ ਆਪਾਂ ਨੂੰ ਵੇਸਟ ਨਹੀਂ ਕਰਨਾ ਚਾਹੀਦਾ, ਉਹਦੀ ਆਪਾਂ ਨੂੰ ਜੀ ਵਰਤੋਂ ਕਰਨੀ ਚਾਹੀਦੀ ਹੈਗੀ। ਇਸ ਤਰ੍ਹਾਂ ਜੀ ਕੱਪੜੇ ਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਹੈਗੀ। ਚਾਰ ਸਾਢੇ ਕੁ ਚਾਰ ਇੰਚ ਕੱਪੜੇ ਦੀ ਚੌੜਾਈ ਸੀਗੀ, ਲੰਬਾਈ ਤੁਸੀਂ ਆਪਣੇ ਹਿਸਾਬ 'ਚ ਰੱਖ ਸਕਦੇ ਹੋਗੇ। ਇੱਕ ਇੰਚ ਜੀ ਹੁਣ ਮਤਲਬ ਕਿ ਫੋਲਡ ਕਰਕੇ ਇੱਕ ਇੰਚ ਇਹ ਚੌੜਾ ਹੈਗਾ ਕੱਪੜਾ। ਇਸ ਤਰ੍ਹਾਂ ਜੀ ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਹੈਗੀ।
ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਦੇਖੋ ਜੀ, ਆਹ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਤੁਹਾਨੂੰ ਵਿੱਚ ਵੀ ਪਾ ਕੇ ਦਿਖਾਵਾਂਗੇ ਵੀ ਐਦਾਂ ਸਲਵਾਰ ਦੇ ਵਿੱਚ ਨਾਲਾ ਪੈ ਜਾਂਦਾ। ਜੇ ਨੇਫਾ ਸਹੀ ਬਣਿਆ ਹੋਵੇ ਤਾਂ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਦੇਖੋ ਜੀ, ਆਪਣੀ ਸਲਵਾਰ ਬਣ ਕੇ ਹੋ ਗਈ ਤਿਆਰ। ਇਹੋ ਜਿਹੇ ਹੋਰ ਡਿਜ਼ਾਈਨ ਦੇਖਣਾ ਚਾਹੁੰਦੇ ਹੋਗੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੇ ਆਪਣੀ ਭੈਣ ਦੀ ਇੰਨੀ ਸਪੋਰਟ ਕਰਨ ਦੇ ਲਈ ਜੀ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।